ਨਿੱਕੀਆਂ ਨਿੱਕੀਆਂ ਡੱਬੀਆਂ ਦੇ ਵਿੱਚ ਨਾ ਗ੍ਰੀਨ ਟੀ ਤਾਂ ਬਹੁਤ ਸੱਜਣਾਂ ਨੇ ਬੰਦ ਵੇਖੀ ਹੋਣੀ ਆ, ਪਰ ਅੱਜ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਏ ਜਿਹੜੀ ਪੈਕਟਾਂ ਦੇ ਵਿੱਚ ਬੰਦ ਹੈ। ਉਹ ਤਿਆਰ ਕਿਵੇਂ ਹੁੰਦੀ ਹੈ ਤਾਂ ਬਾਬੇ ਚੁੰਡੀ ਭਰ ਕੇ ਦਿਖਾਇਓ। ਆਹ ਦੇ, ਇਹਦੇ ਵਿੱਚ ਆਪਾਂ ਬਣਾ ਕੇ ਵੀ ਦਿਖਾ ਦਿੰਦੇ ਹਾਂ। ਲਓ ਵੀ, ਇਹ ਚ ਪਾਇਓ। ਅਸੀਂ ਚੁੰਡੀ ਪਾ ਲਈ।
ਇੰਨੀ ਪਾਉਣੀ ਹੈ।
ਹਾਂ, ਤੇ ਇਹ ਪੈ ਜੂਗਾ ਗਰਮ ਪਾਣੀ। ਆਹ ਲਓ, ਜਿੰਨੀ ਕੁ ਤੁਸੀਂ ਮਤਲਬ ਪੀਣੀ ਆ, ਓਨਾ ਕੁ ਤੁਸੀਂ ਪਾਣੀ ਪਾ ਸਕਦੇ ਹੋ, ਵੱਧ ਪਾ ਸਕਦੇ ਹੋ ਚਾਹੇ ਘੱਟ ਪਾ ਸਕਦੇ ਹੋ। ਇਹਨੇ ਨਾ 3 ਮਿੰਟਾਂ ਦੇ ਵਿੱਚ ਇਸ ਤਰ੍ਹਾਂ ਢੱਕ ਦਿਓ, ਐਦਾਂ ਤਿਆਰ ਹੋ ਜਾਣੀ ਆ, ਸਾਰੇ ਪੱਤੇ ਜਿਹੜੇ ਖੁੱਲ੍ਹ ਜਾਣੇ ਆ। ਬਾਬਾ ਜੀ, ਇਹਦੇ ਫਾਇਦੇ ਕੀ ਕੁਝ ਨੇ, ਦੱਸਿਓ ਮੈਨੂੰ।
ਇਹਦਾ ਫਾਇਦੇ weight loss ਕਰਦੀ ਹੈ।
Weight ਘਟਾਉਂਦੀ ਹੈ।
ਜਿਵੇਂ ਮਿੱਠੇ ਦੀਆਂ ਕ੍ਰੇਵਿੰਗ ਹੁੰਦੀਆਂ ਵਿੱਚ ਬੰਦਿਆਂ ਨੂੰ।
ਹਾਂਜੀ।
ਸਮੱਸਿਆ ਕੀ ਹੁੰਦੀ ਹੈ ਸਭ ਤੋਂ ਵੱਡੀ ਵੀ ਅਗਰ ਮਿੱਠਾ ਮੁੱਠਾ ਕੇਰਾਂ ਕੰਟਰੋਲ ਕਰਕੇ ਦਵਾਈਆਂ ਨਾਲ ਜਾਂ ਊਂ ਮੂੰਹ ਬੰਨ੍ਹ ਕੇ ਬੰਦਾ ਪਰਹੇਜ਼ ਕਰਕੇ ਕੇਰਾਂ ਪਿੱਛੇ ਹਟ ਜਾਂਦਾ।
ਬਿਲਕੁਲ ਜੀ।
ਉਹ ਫਿਰ ਜਦੋਂ ਕੇਰਾਂ ਰੋਕ ਕੇ ਚੱਲਦਾ, ਫਿਰ ਉਹ ਜਿਵੇਂ ਕਹਿੰਦੇ ਆ ਕੋਈ ਚੀਜ਼ ਪ੍ਰੈਸ਼ਰ ਨਾਲ ਜਾਂਦੀ ਹੈ ਤੇਜ਼ੀ ਨਾਲ, ਫਿਰ ਓਨਾ ਹੀ ਵੱਧ ਉਹ ਕਰਦਾ, ਹਨਾ।
ਬਿਲਕੁਲ ਜੀ।
ਇਹ ਮੇਰਾ ਆਪਦਾ ਵਰਤਿਆ ਹੋਇਆ, 100% ਚੀਜ਼ਾਂ ਸਾਡੀਆਂ ਆਪਦੀਆਂ ਵਰਤੀਆਂ ਹੋਈਆਂ ਜਿੰਨੀ ਵੀ ਆਪਾਂ ਵੇਚਾਂਗੇ, ਹਨਾ। ਤੇ ਇਹ ਵਰਤ ਕੇ ਰਿਜ਼ਲਟ ਲੈ ਕੇ ਫਿਰ ਉਦੋਂ ਬਾਅਦ ਆਪਾਂ ਸੇਲ ਵਾਸਤੇ ਗਾਹਾਂ ਤਿਆਰ ਹੋਏ ਹਾਂ।
ਅੱਗੇ ਫਿਰ ਆਪਾਂ ਰੱਖਿਆ।
ਸਾਨੂੰ ਵੀ ਜਿਵੇਂ ਤੁਸੀਂ ਸਾਡੇ ਕੋਲੇ ਆ ਗਏ, ਅਸੀਂ ਤੁਹਾਨੂੰ ਪਿਆ ਦਈਏ।
ਹਾਂਜੀ।
ਕਿਸੇ ਸੱਜਣ ਨੇ ਆਈਂ ਪਿਆਈ ਸੀ, ਕਹਿੰਦਾ ਆ ਜਾਓ ਵੀ ਗੱਲਾਂ ਚੱਲ ਪਈਆਂ ਉੱਥੇ।
ਠੀਕ ਹੈ ਜੀ।
ਕਹਿੰਦਾ ਆ ਜਾਓ ਫਿਰ ਤੁਹਾਨੂੰ ਗ੍ਰੀਨ ਟੀ ਦਾ ਮੈਂ ਦੱਸਦਾ ਵੀ ਕੀ ਹੁੰਦੀ ਹੈ।
ਉਹ ਤੋਂ ਬਾਅਦ ਮਜਬੂਰ ਹੋ ਗਏ ਵੀ ਆਪਾਂ ਲੋਕਾਂ ਨੂੰ ਦੱਸੀਏ। ਪਰ ਧਰਮੇ ਗੱਲ ਇਹ ਹੈ, ਇੱਥੇ ਇਕੱਲੇ ਗ੍ਰੀਨ ਟੀ ਦੀ ਗੱਲ ਨਹੀਂ ਕਰਦੇ।
ਹਾਂ ਹਾਂ,
ਇੱਥੇ ਨਾ ਤੁਸੀਂ ਪੀਲੀ ਸਰੋਂ ਦਾ ਤੇਲ ਲੈਣਾ ਪਿਓਰ ਆਰਗੈਨਿਕ, ਕਾਲੀ ਸਰੋਂ ਦਾ ਤੇਲ ਲੈਣਾ, ਨਾਰੀਅਲ ਦਾ ਤੇਲ ਲੈਣਾ ਹੈ ਨਾ, ਤੇ ਬਦਾਮਾਂ ਦਾ ਤੇਲ ਲੈਣਾ, ਦੇਸੀ ਘਿਓ ਲੈਣਾ, ਮਿਰਚਾਂ ਲੈਣੀਆਂ ਨੇ ਮਿੱਠੀਆਂ, ਉਹ ਤੋਂ ਬਾਅਦ ਪਾਊਡਰ ਹਨਾ।
ਹਾਂ, ਬਦਾਮਾਂ ਦਾ ਤੇਲ ਲੈਣਾ, ਦੇਸੀ ਘਿਓ ਲੈਣਾ,
ਤੇ ਜਿਵੇਂ ਕਹਦੀ ਆਹ ਗ੍ਰੀਨ ਟੀ ਪਈ ਹੈ, ਆਹ ਆਪਣਾ ਬੂਰਾ ਖੰਡ ਪਈ ਹੈ, ਇੱਧਰ ਹਲਦੀ ਪਈ ਹੈ, ਆਹ ਪਈ ਹੈ ਕੌੜੀ ਮਿਰਚ, ਤੇ ਰਾਜਸਥਾਨ ਦੇ ਪਿਓਰ ਦੇਸੀ ਛੋਲੇ, ਜੀਰਾ।
ਹਾਂ, ਕੌੜੀ ਮਿਰਚ, ਛੋਲੇ,
ਇਹ ਸਾਰੀਆਂ ਚੀਜ਼ਾਂ ਨਾ ਤੁਹਾਨੂੰ ਆਰਗੈਨਿਕ ਮਿਲਣਗੀਆਂ। ਇਸ ਟਾਈਮ ਅਸੀਂ ਨਾ ਖੜੇ ਆ ਬਾਬਾ ਅਮਰੀਕ ਦੇ ਘੁਲਾੜੇ ਤੇ। ਇਹ ਘੁਲਾੜਾ ਭੁੱਚੋ ਮੰਡੀ ਟੋਲ ਪਲਾਜ਼ੇ ਦੇ ਬਿਲਕੁਲ ਲਾਗੇ ਪੈ ਜਾਂਦੇ ਆ, ਲਹਿਰਾ ਬੇਗਾ ਪਿੰਡ ਦੇ ਵਿੱਚ ਹਨਾ।
ਲਹਿਰਾ ਬੇਗਾ ਪਿੰਡ। ਹਾਂਜੀ, ਲਹਿਰਾ ਬੇਗਾ, ਲਹਿਰਾ ਬੇਗਾ।
ਹਾਂ, ਆਨਲਾਈਨ ਡਿਲੀਵਰੀ ਵੇ ਹੈਗੀ ਹੈ, ਚਾਹੇ ਤੁਸੀਂ ਪੰਜਾਬ 'ਚ ਰਹਿੰਦੇ ਹੋ ਚਾਹੇ ਤੁਸੀਂ ਪੰਜਾਬ ਤੋਂ ਬਾਹਰ ਰਹਿੰਦੇ ਹੋ। ਜੇ ਕਿਸੇ ਸੱਜਣ ਨੇ ਉਰੇ ਆਉਣਾ ਤਾਂ ਵੀ ਆ ਸਕਦਾ, ਨੰਬਰ ਸਕਰੀਨ ਤੇ। ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਬਾਬਾ ਜੀ ਨਾਲ ਸੰਪਰਕ।
ਹਾਂ।